ਅੱਤਵਾਦ ਪੀੜਤ ਐਸੋਸੀਏਸ਼ਨ ਦੀ ਮੀਟਿੰਗ ਰਣਜੀਤ ਐਵਨਿਊ ਦੇ ਕੈਂਪ ਦਫ਼ਤਰ ਵਿੱਚ ਚੇਅਰਮੈਨ ਡਾਕਟਰ BR ਹਸਤੀਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਐਡਵਾਈਜ਼ਰੀ ਕਮੇਟੀ ਦੇ ਪ੍ਰਧਾਨ ਬੀਬੀ ਚਰਨਜੀਤ ਕੌਰ ਗੁਰਦਾਸਪੁਰ, ਵਰਕਿੰਗ ਕਮੇਟੀ ਮੈਂਬਰ ਚੰਚਲ ਮਿਨਹਾਸ ਪਠਾਨਕੋਟ, ਸੰਤੋਸ਼ ਕੁਮਾਰੀ ਤਰਨਤਾਰਨ, ਰਜਵਿੰਦਰ ਕੌਰ ਖਡੂਰ ਸਾਹਿਬ, ਦਰਸ਼ਨਾ ਰਾਣੀ ਜਲੰਧਰ ਅਤੇ ਹੋਰ ਮੈਂਬਰ ਪ੍ਰਿੰਸ ਕੁਮਾਰ, ਰਮਨ ਕੁਮਾਰ, ਬਲਵੰਤ ਰਾਏ, ਵੇਦ ਪ੍ਰਕਾਸ਼, ਸੰਜੀਵ ਕੁਮਾਰ ਅਤੇ ਮਨੀਸ਼ ਕੁਮਾਰ ਮੌਜੂਦ ਸਨ। ਦੱਸਦਿਆਂ ਡਾਕਟਰ ਸਾਹਿਬ ਹਸਤੀਰ ਨੇ ਦੱਸਿਆ ਕਿ ਜਲਦੀ ਹੀ ਪੰਜਾਬ ਦੇ 23 ਜ਼ਿਲ੍ਹਿਆਂ ਤੇ 97 ਤਹਿਸੀਲਾਂ ਵਿੱਚ ਪ੍ਰਧਾਨ ਨਿਯੁਕਤ ਕਰਕੇ ਹਰੇਕ ਜ਼ਿਲ੍ਹਾ ਹੈੱਡਕੁਆਰਟਰ ਤੇ ਪ੍ਰੈਸ ਕਾਨਫਰੰਸ ਕਰਕੇ ਆਪਣੀਆਂ ਮੰਗਾਂ ਸੰਬੰਧੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇਗੀ ਅਤੇ ਫਿਰ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਨੂੰ ਮਿਲਣ ਲਈ ਉਪਰਾਲਾ ਕੀਤਾ ਜਾਵੇਗਾ। Bureau report, Punjab TV news.
Sir, ਆਪਣਾ ਨਾਮ, ਡੈਜ਼ਿਗਨੇਸ਼ਨ ਦੱਸ ਕੇ ਅੱਜ ਜਿਹੜੀ ਮੀਟਿੰਗ ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਮੈਂ ਜੀ doctor BR Hastir, Chairman, All India Terrorist Victim Association ਤੇ ਇੰਟਰਨੈਸ਼ਨਲ ਵੈਲਫੇਅਰ ਸੁਸਾਇਟੀ। ਇਹ ਸਾਡੀ ਰਜਿਸਟਰਡ ਬਾਡੀ ਹੈ, 1997 ਤੋਂ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਔਰ ਇਹਦੇ ਤਹਿਤ ਅੱਜ ਤੱਕ ਅਸੀਂ ਆਪਣੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਤੇ ਇਹਨਾਂ ਦੇ ਐਫਰਟ ਦੇ ਨਾਲ ਸਰਕਾਰ ਦੇ ਕੋਲੋਂ ਅਸੀਂ ਪ੍ਰਾਪਤ ਕੀਤਾ ਵੀ ਹੈ, ਮਤਲਬ ਜੋ ਸਾਡੇ ਵਾਸਤੇ ਪਾਲਿਸੀਆਂ ਬਣੀਆਂ ਸੀ, ਪਰ ਫਿਰ ਵੀ ਅਜੇ ਕੁਛ ਕੰਮ ਸਾਡੇ ਅਧੂਰੇ ਆ, ਜਿਨ੍ਹਾਂ ਨੂੰ ਅਸੀਂ ਮਤਲਬ ਅਗਾਂਹ ਹੁਣ 2025 ਮਿਸ਼ਨ ਅਸੀਂ ਮਿਥਿਆ ਹੋਇਆ, ਜਿਹਦੇ ਤਹਿਤ ਅੱਜ ਸਾਡੀ ਪਹਿਲੀ ਮੀਟਿੰਗ ਜਿਹੜੀ ਆ, ਉਹ ਸਾਡੇ ਕੈਂਪ ਦਫ਼ਤਰ ਜਿਹੜਾ ਸਾਡਾ ਰਣਜੀਤ ਐਵੀਨਿਊ ਦੇ ਵਿੱਚ ਹੈ, ਹਾਊਸਿੰਗ ਬੋਰਡ ਕਲੋਨੀ 'ਚ, ਉੱਥੇ ਅੱਜ ਰੱਖੀ ਗਈ ਹੈ। ਇਹਦੇ ਵਿੱਚ ਸਾਡੇ ਪਠਾਨਕੋਟ, ਗੁਰਦਾਸਪੁਰ ਡਿਸਟ੍ਰਿਕਟ, ਮਾਝੇ ਦੇ ਆਪਣਾ ਅੰਮ੍ਰਿਤਸਰ, ਤਰਨਤਾਰਨ ਡਿਸਟ੍ਰਿਕਟ, ਇਹ ਖਾਸ ਕਰਕੇ ਇਹਨਾਂ ਡਿਸਟ੍ਰਿਕਟ ਦੇ ਵਿੱਚੋਂ ਜਿਹੜੇ ਆ ਸਾਡੇ ਅਹੁਦੇਦਾਰ ਜਿਹੜੇ ਵਰਕਿੰਗ ਕਮੇਟੀ ਦੇ ਆਏ ਨੇ, ਐਡਵਾਈਜ਼ਰੀ ਕਮੇਟੀ ਦੇ, ਤੇ ਸਾਡੇ ਭੈਣ ਜੀ ਚਰਨਜੀਤ ਜਿਹੜੇ ਗੁਰਦਾਸਪੁਰ ਤੋਂ ਪੁਲਿਸ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਨੇ, ਇਹਨਾਂ ਨੂੰ ਅਸੀਂ ਪੰਜਾਬ ਦੀ ਐਡਵਾਈਜ਼ਰੀ ਕਮੇਟੀ ਜਿਹੜੀ ਹੈ ਉਹਦਾ ਪ੍ਰਧਾਨ ਬਣਾਇਆ ਹੋਇਆ। ਇਹਨਾਂ ਦੇ ਬਾਅਦ ਅਸੀਂ ਜਿਹੜਾ ਵਾ ਇਹਨਾਂ ਦੇ ਨਾਲ ਹੋਰ ਮੈਂਬਰ ਜਿਹੜੇ ਆ ਪਾਏ ਜਾਣਗੇ। ਤੇ ਸਾਡਾ ਜਿਹੜਾ ਪੰਜ ਸੂਤਰੀ ਮੰਗ ਪੱਤਰ ਹੈ ਜੀ, ਉਹ 2022 ਦਾ ਮੌਜੂਦਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ, ਸਾਡੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ, ਤੇ ਉਹਨਾਂ ਦੇ ਕੋਲ ਪੈਂਡਿੰਗ ਪਿਆ ਹੋਇਆ 22 ਦਾ। 22 ਦੇ ਵਿੱਚ ਸਰਕਾਰ ਬਣੀ ਸੀ, ਸਾਨੂੰ ਬਹੁਤ ਆਸਾਂ ਸੀ, ਕਿਉਂਕਿ ਪਹਿਲੀਆਂ ਸਰਕਾਰਾਂ ਦੇ ਕੋਲੋਂ ਜਿਹੜੇ ਕੁਛ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਸਕੀਆਂ, ਤੇ ਸਾਨੂੰ ਇਸ ਸਰਕਾਰ ਦੇ ਉੱਤੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇਸ ਕਰਕੇ ਸਾਨੂੰ ਬੜੀ ਆਸ ਸੀਗੀ। ਪਰ ਜਿਹੜੇ 3 ਸਾਲ ਬੀਤਣ ਤੇ ਵੀ ਵੈਸੇ ਸਾਡਾ ਜਿਹੜਾ ਇਹਨਾਂ ਦੇ ਕੋਲ ਮੰਗ ਪੱਤਰ ਆ, ਉਹਨੂੰ ਅਜੇ ਵਿਚਾਰਿਆ ਨਹੀਂ ਗਿਆ, ਉਹ ਪੈਂਡਿੰਗ ਪਿਆ। ਉਹਦੀ ਸਾਨੂੰ ਰਿਪਲਾਈ ਜ਼ਰੂਰ ਆ ਚੁੱਕੀ ਹੈ ਕਿ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਪੈਂਡਿੰਗ ਹੈ। ਔਰ ਪਿੱਛੇ ਜਿਹੇ ਮਾਨਯੋਗ ਡੀਸੀ ਅੰਮ੍ਰਿਤਸਰ ਵੱਲੋਂ ਵੀ ਡੀਓ ਲਿਖ ਕੇ ਸਾਡੀ ਕੰਪਲੀਟ ਫਾਈਲ ਜਿਹੜੀ ਭੇਜੀ ਗਈ ਆ ਕਿ ਇਹਨਾਂ ਨੂੰ ਸਮਾਂ ਦਿੱਤਾ ਜਾਵੇ, ਤੇ ਉਹ ਅਜੇ ਸਮਾਂ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਨਹੀਂ ਮਿਲਿਆ। ਤੇ ਅਸੀਂ ਮੇਨ ਜਿਹੜੀ ਮੰਗ, ਅਸੀਂ ਮੀਡੀਆ ਦੇ ਰਾਹੀਂ ਆਪਣਾ ਮੈਸੇਜ ਜਿਹੜਾ ਦੇ ਕੇ, ਤੇ ਇਹ ਮੰਗ ਹੈ ਸਾਡੀ ਕਿ ਸਾਡੀਆਂ ਪੰਜ ਮੰਗਾਂ ਨੇ, ਜਿਹਦੇ ਵਿੱਚ ਸਾਡੀ ਪਹਿਲੀ ਮੰਗ ਇਹ ਹੈ ਕਿ 2006 ਦੇ ਵਿੱਚ ਇੱਕ ਪੈਕੇਜ, ਆਰਥਿਕ ਤੌਰ ਤੇ ਜਿਹੜਾ ਸਾਨੂੰ ਪੈਕੇਜ ਮਿਲਣਾ ਸੀਗਾ, ਜਿਹੜਾ ਕਿ 1984 ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਟਾਈਮ ਦੇ ਉੱਤੇ ਸਿੱਖ ਦੰਗਾ ਪੀੜਤਾਂ ਨੂੰ ਦਿੱਤਾ ਗਿਆ, ਉਹਦੇ ਵਿੱਚ ਪੰਜਾਬ ਦੇ ਜਿਹੜੇ ਅੱਤਵਾਦ ਪੀੜਤ ਆ, ਲਗਭਗ 32,514 ਫੈਮਲੀਆਂ ਤੇ ਉਹ ਉਸ ਪੈਕੇਜ ਤੋਂ ਵਾਂਝੀਆਂ ਨੇ। ਉਹ ਪੈਕੇਜ ਵਿਧਾਨ ਸਭਾ ਦੇ ਵਿੱਚ ਪ੍ਰਸਤਾਵ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਹੋਇਆ ਤੇ ਉਦੋਂ ਦਾ ਕੇਂਦਰ ਸਰਕਾਰ ਦੇ ਕੋਲ ਪਿਆ ਹੋਇਆ। ਦੂਜੀ ਸਾਡੀ, ਅਸੀਂ ਉਹਦੇ ਬਾਰੇ ਸਾਡੀ ਮੰਗ ਇਹ ਆ ਕਿ ਚਾਹੇ ਪੰਜਾਬ ਸਰਕਾਰ ਪੈਕੇਜ ਆਪਣੇ ਕੋਲ ਦੇਵੇ ਜਾਂ ਕੇਂਦਰ ਸਰਕਾਰ ਕੋਲੋਂ ਦਵਾਵੇ, ਕਿਉਂਕਿ ਉਹ ਜਦੋਂ ਪੈਕੇਜ ਭੇਜਿਆ ਸੀ, ਉਹ 781 ਕਰੋੜ ਰੁਪਏ ਦਾ ਪੈਕੇਜ ਸੀ, ਜਿਹੜਾ ਕਿ ਹੁਣ ਵੱਧ ਕੇ 1300 ਕਰੋੜ ਰੁਪਏ ਦਾ ਜਿਹੜਾ ਪੈਕੇਜ ਸਾਡਾ, ਉਹ ਸਾਡੀ ਜਿਹੜੀ ਲੈਣਦਾਰੀ ਆ, ਉਹ ਬਣ ਚੁੱਕੀ ਆ। ਉਹਦਾ ਕਾਰਨ ਇਹ ਸੀ ਵੀ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਆਏ ਨੇ 14 ਦੇ ਵਿੱਚ, ਤੇ ਉਹਦੇ ਬਾਅਦ 16 ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਵੀ 84 ਦੇ ਦੰਗਾ ਪੀੜਤਾਂ ਨੂੰ 5-5 ਲੱਖ ਰੁਪਏ ਹੋਰ ਦਿਆਂਗੇ। ਤੇ ਉਹ ਪੈਕੇਜ ਜਿਹੜਾ ਵਾ, ਉਹਦੇ ਤਹਿਤ 5-5 ਲੱਖ ਰੁਪਇਆ ਦਿੱਲੀ ਦੇ ਦੰਗਾ ਪੀੜਤਾਂ ਨੂੰ ਦਿੱਤਾ ਗਿਆ। ਤੇ ਉਹਦੇ ਮੁਤਾਬਕ ਸਾਡਾ ਸਿੱਧਾ ਹੀ, ਕਿਉਂਕਿ ਸਾਡੀ ਮੇਨ ਮੰਗ ਉਹੀ ਹੈ ਕਿ ਉਸੇ ਤਰਜ਼ ਦੇ ਉੱਤੇ ਜਿਸ ਤਰ੍ਹਾਂ 84 ਦੇ ਸਿੱਖ ਦੰਗਾ ਪੀੜਤਾਂ ਨੂੰ ਪੈਕੇਜ ਦਿੱਤਾ ਗਿਆ, ਉਸੇ ਤਰਜ਼ ਦੇ ਉੱਤੇ ਸਾਡੇ ਪੰਜਾਬ ਦੇ ਅੱਤਵਾਦ ਪੀੜਤਾਂ ਨੂੰ ਵੀ ਉਹ ਪੈਕੇਜ ਮਿਲਣਾ ਚਾਹੀਦਾ। ਤੇ ਉਹ ਸਿੱਧੀ ਗੱਲ ਹੈ ਕਿ 781 ਕਰੋੜ ਤੋਂ ਜੇ ਉਹ 500 ਕਰੋੜ ਰੁਪਇਆ ਹੋਰ ਦਿੱਤਾ ਗਿਆ ਉੱਥੇ, ਮਤਲਬ 5-5 ਲੱਖ, ਤੇ ਪਹਿਲਾਂ ਜਿਹੜਾ ਵਾ ਇਹਨਾਂ ਨੂੰ ਆਮ ਜਿਹੜਾ ਡੈਥ ਕੇਸ ਜਿਹੜੇ ਆ, ਉਹ 'ਚ 3.5-3 ਲੱਖ ਸੀਗਾ, ਤੇ ਮੁੜ ਕੇ ਉਹਨਾਂ ਨੂੰ 8.5-8 ਲੱਖ, ਯਾਨੀ 5-5 ਲੱਖ ਹੋਰ ਉਹ ਮਿਲ ਗਿਆ। ਤੇ ਉਹ ਸਾਨੂੰ ਵੀ ਦਿੱਤਾ ਜਾਵੇ, ਉਹਨਾਂ 500 ਕਰੋੜ ਸਿੱਧਾ ਵੱਧ ਜਾਂਦਾ। ਉਹ 1300 ਸਮਥਿੰਗ ਦਾ ਜਿਹੜਾ ਪੈਕੇਜ ਆ, ਉਹ ਕੇਂਦਰ ਸਰਕਾਰ ਕੋਲ ਪਿਆ ਹੋਇਆ। ਉਹਦੇ ਵਿੱਚ ਅਸੀਂ ਭੱਜ ਨੱਸ ਕਾਫੀ ਕੀਤੀ ਆ। ਸਾਡੀ 2019 ਦੇ ਵਿੱਚ ਮੇਰੀ ਮੀਟਿੰਗ ਨਿਤਿਆਨੰਦ ਰਾਏ, ਆਪਣਾ ਸਾਡੇ ਜਿਹੜੇ ਸਟੇਟ ਹੋਮ ਮਿਨਿਸਟਰ ਹੈ ਨਾਰਥ ਦੇ ਇੰਚਾਰਜ, ਉਹਨਾਂ ਨਾਲ ਮੀਟਿੰਗ ਵੀ ਹੋਈ ਸੀ। ਉਸ ਵੇਲੇ ਗੱਲ ਤੈਅ ਵੀ ਹੋ ਗਈ ਸੀਗੀ, ਪਰ ਉਹਦੇ ਬਾਅਦ ਕੋਵਿਡ ਆਉਣ ਕਰਕੇ ਉਸ ਫਾਈਲ ਫਿਰ ਵਿੱਚੇ ਅਟਕ ਗਈ।
ਤੇ ਮੁੱਕਦੀ ਗੱਲ ਇਹ ਹੈ ਕਿ ਉਹ ਫਾਈਲ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿਚਾਲੇ ਅਟਕੀ ਹੋਈ ਆ ਇਹ 2006 ਤੋਂ। ਤੇ ਕੇਂਦਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਪੈਕੇਜ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਪੈਸਾ ਪਹਿਲਾਂ ਹੀ ਦੇ ਚੁੱਕੇ ਹਾਂ, ਤੇ ਜਦੋਂ ਪੰਜਾਬ ਸਰਕਾਰ ਜਿਹੜਾ ਉਹ ਪਤਾ ਨਹੀਂ ਪੈਸਾ ਕਿੱਥੇ ਵਰਤ ਬੈਠੀ ਆ, ਪਰ ਸਾਨੂੰ ਹੁਣ ਪੰਜਾਬ ਸਰਕਾਰ ਦੇਵੇ ਜਾਂ ਕੇਂਦਰ ਕੋਲ ਦਵਾਵੇ। ਇੱਕ ਮੰਗ ਸਾਡੀ ਇਹੋ ਆ। ਦੂਸਰੀ ਮੰਗ ਸਾਡੀ ਨਾ ਪੁਲਿਸ ਦੇ ਪਰਿਵਾਰਾਂ ਬਾਰੇ ਆ। ਪੁਲਿਸ ਦੇ 2046 ਫੈਮਲੀਆਂ ਜਿਹੜੀਆਂ ਪੁਲਿਸ ਦੀਆਂ ਜਿਹੜੀਆਂ ਉਹ ਸ਼ਹੀਦ ਪਰਿਵਾਰ ਨੇ, ਜਿਹੜੇ ਕਿ ਡਿਊਟੀ ਦੇ ਦੌਰਾਨ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਵਾਸਤੇ ਨਾ ਇੱਕ ਅੱਜ ਦੀ ਡੇਟ 'ਚ ਤੇ ਅਗਰ ਕੋਈ ਸ਼ਹੀਦ ਹੁੰਦਾ ਹੈ ਔਨ ਡਿਊਟੀ ਤੇ ਉਹਨੂੰ ਕਰੋੜਾਂ ਦੇ ਵਿੱਚ ਉਹਦਾ ਪੈਕੇਜ ਹੈ, ਪਰ ਉਸ ਵੇਲੇ ਪੁਰਾਣੇ ਕੇਸਾਂ 'ਚ ਸਿਰਫ ਇਹਨਾਂ ਨੂੰ 1-1 ਲੱਖ ਰੁਪਇਆ ਮਿਲਿਆ। ਉਹ ਵੀ ਪਹਿਲਾਂ 50-50 ਹਜ਼ਾਰ ਰੁਪਇਆ ਮਿਲਿਆ ਸੀਗਾ ਐਕਸ ਗ੍ਰੇਸ਼ੀਆ ਤੇ 1-1 ਲੱਖ ਰੁਪਇਆ ਬਾਅਦ 'ਚ ਮਿਲਿਆ, ਤੇ ਉਹਦੇ ਵਿੱਚ ਹਰਿਆਣਾ ਸਰਕਾਰ ਨੇ 10-10 ਲੱਖ ਰੁਪਇਆ ਦਿੱਤਾ ਸੀਗਾ ਪੁਰਾਣੇ ਕੇਸਾਂ 'ਚ। ਉਹ ਸਾਡੀ ਮੰਗ ਹੈ ਵੀ ਉਹ 10-10 ਲੱਖ ਰੁਪਇਆ ਇਹਨਾਂ ਨੂੰ, ਪੁਲਿਸ ਦੇ ਜਿਹੜੇ ਸ਼ਹੀਦ ਪਰਿਵਾਰ ਹੈ, ਉਹ ਪੁਰਾਣੇ ਕੇਸਾਂ ਨੂੰ 10-10 ਲੱਖ ਰੁਪਇਆ ਸਰਕਾਰ, ਪੰਜਾਬ ਸਰਕਾਰ ਦੇਵੇ। ਤੀਸਰੀ ਮੰਗ ਸਾਡੀ ਇਹ ਹੈ ਕਿ ਪੈਨਸ਼ਨ ਜਿਹੜੀ ਮਿਲਦੀ ਆ ਆਮ ਸਾਡੇ ਜਿਹੜੇ ਆਮ ਨਾਗਰਿਕ ਹੈ, ਉਹ ਅੱਜ ਦੀ ਡੇਟ 'ਚ 6000 ਰੁਪਇਆ ਜਿਹੜੀ ਸਾਡੀ ਮੰਗ ਸੀਗੀ, 2500 ਤੋਂ 5000 ਤੇ ਕਰਵਾਈ ਸੀਗੀ 12 ਦੇ ਵਿੱਚ, ਤੇ ਫਿਰ 5000 ਤੋਂ ਸਾਡੀ ਮੰਗ ਸੀ ਕਿ 10,000 ਕੀਤੀ ਜਾਵੇ। ਤੇ ਕੈਪਟਨ ਸਾਹਿਬ ਜਦੋਂ ਰਿਜ਼ਾਈਨ ਕੀਤਾ ਵਾ ਆਪਣਾ ਸੀਐਮ ਦੇ ਅਹੁਦੇ ਤੋਂ, ਉਹ ਜਾਂਦਿਆਂ ਜਾਂਦਿਆਂ 1000 ਰੁਪਇਆ ਹੋਰ ਵਧਾ ਗਏ ਸੀ। ਉਹ ਅੱਜ ਦੀ ਡੇਟ 'ਚ ਉਹ 6000 ਰੁਪਇਆ ਪੈਨਸ਼ਨ ਆ। ਉਹ ਸਾਡੀ ਮੰਗ ਆ ਆਪਣਾ ਮੌਜੂਦਾ ਮੁੱਖ ਮੰਤਰੀ ਸਾਹਿਬ ਅੱਗੇ ਕਿ ਉਹ 10 ਲੱਖ ਰੁਪਏ, 10,000 ਰੁਪਇਆ ਜਿਹੜੀ ਆ ਉਹ ਮਹੀਨਾ ਕਰ ਦਿੱਤੀ ਜਾਵੇ। ਉਹਦਾ ਕਾਰਨ ਆ ਵੀ ਇਹਨਾਂ ਨੇ ਦਵਾਈ ਬੂਟੀ ਵੀ ਕਰਨੀ ਹੁੰਦੀ ਆ, ਬਣਦਾ ਕੁਛ ਨਹੀਂ ਆ। ਚੌਥੀ ਮੰਗ ਸਾਡੀ ਜਿਹੜੀ ਆ ਉਹ ਨੌਕਰੀਆਂ ਦੇ ਪ੍ਰਤੀ ਹੈ ਕਿ ਜਿਨ੍ਹਾਂ ਕੇਸਾਂ 'ਚ ਪਰਿਵਾਰਾਂ 'ਚ ਚੰਦ ਪਰਿਵਾਰ ਕੁਛ ਰਹਿ ਗਏ ਆ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਕਾਰਨ ਕੋਈ ਟੈਕਨੀਕਲੀ ਵਿੱਚ ਅੜਚਨ ਆਈ ਜਾਂ ਉਹਦੇ ਕਰਕੇ ਪਰਿਵਾਰ 'ਚ ਨੌਕਰੀ ਨਹੀਂ ਮਿਲ ਸਕੀ, ਉਹ ਸਾਡੀ ਮੰਗ ਹੈ ਵੀ ਉਹ ਕਿਸੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਪਰਿਵਾਰ ਦੀ ਸਹਿਮਤੀ ਦੇ ਨਾਲ ਉਹ ਨੌਕਰੀ ਜਿਹੜੀ ਆ ਦਿੱਤੀ ਜਾਵੇ। ਉਹਦੇ ਬਾਅਦ ਸਾਡੀ ਇੱਕ ਮੇਨ ਮੰਗ ਜਿਹੜੀ ਆ, ਜਿਹੜੀ ਪੂਰੀ ਕਰਨੀ ਜਿਹੜੀ ਆ ਪੰਜਾਬ ਸਰਕਾਰ ਚਾਹਵੇ ਤੇ ਅੱਜ ਹੀ ਕਰ ਸਕਦੀ ਆ, ਕਿ 1985 ਦੀ ਪਾਲਿਸੀ ਬਣੀ ਹੋਈ ਆ, ਉਹਦੇ ਵਿੱਚ ਤਹਿਤ ਪੰਜਾਬ ਦੇ ਜਿਹੜੇ ਅੱਤਵਾਦ ਪੀੜਤ ਰੈੱਡ ਕਾਰਡ ਹੋਲਡਰ ਹੈ ਜਾਂ ਵਾਈਟ ਕਾਰਡ ਹੋਲਡਰ ਹੈ, ਇਹਨਾਂ ਨੂੰ ਸਰਕਾਰੀ ਤੌਰ ਦੇ ਉੱਤੇ ਸਸਤੇ ਰੇਟਾਂ ਤੇ, ਸਸਤੇ ਰੇਟਾਂ ਤੇ ਕੀ ਮਤਲਬ ਅੱਜ ਦੀ ਡੇਟ 'ਚ ਉਹ ਬਿਨਾਂ ਵਿਆਜ ਇਹਨਾਂ ਨੂੰ ਰਕਮ ਜਿਹੜੀ ਸਰਕਾਰ ਨੇ ਲਾ ਕੇ ਸਾਰਾ ਕੁਝ ਦੇਣਾ ਸੀਗਾ, ਉਹ ਵਨ ਟਾਈਮ ਬੈਨੀਫਿਟ ਅੱਜ ਤੱਕ ਮਿਲਿਆ ਹੀ ਕਿਸੇ ਨੂੰ ਨਹੀਂ ਗਾ ਪੰਜਾਬ ਦੇ ਅੱਤਵਾਦ ਪੀੜਤਾਂ ਨੂੰ, ਜਿਹੜੇ ਕਿ ਵੱਧ ਤੋਂ ਵੱਧ ਮਤਲਬ 200-400 ਪਰਿਵਾਰ ਹੋਏਗਾ। ਤੇ ਉਹ ਸਾਡੀ ਮੰਗ ਹੈ ਕਿ ਉਹ EWS ਦੀ ਇੱਕ ਜਗ੍ਹਾ, 1995 ਦਾ ਪੁੱਡਾ ਡਿਪਾਰਟਮੈਂਟ ਬਣਿਆ ਤੇ ਪੁੱਡਾ ਦੀ ਜਿਹੜੀ ਪਾਲਿਸੀ ਆ ਉਹਦੇ ਮੁਤਾਬਕ ਪੁੱਡਾ ਅਪਰੂਵਡ ਕਲੋਨੀਆਂ ਜਾਂ ਪੁੱਡਾ ਦੀਆਂ ਆਪਣੀਆਂ ਕੱਟੀਆਂ ਕਲੋਨੀਆਂ ਸਾਰੀਆਂ ਦੇ ਵਿੱਚ EWS ਦੀ ਜਗ੍ਹਾ ਖਾਲੀ ਪਈ ਆ, 95 ਤੋਂ ਖਾਲੀ ਪਈ ਆ ਰਹੀ ਹੈ, ਰਿਜ਼ਰਵ ਪਈ ਹੋਈ ਆ, ਉਹਨੂੰ ਕਿਸੇ ਸਕੀਮ 'ਚ ਨਹੀਂ ਲਿਆਂਦਾ। ਸਾਡੀ ਮੰਗ ਇਹ ਆ ਕਿ ਉਹ ਜਿਹੜੀ EWS ਦੀ ਜਗ੍ਹਾ ਇਕਨੋਮਿਕਲ ਵੀਕਰ ਸੈਕਸ਼ਨ ਦੀ, ਉਹ ਉਸ 1985 ਦੀ ਜਿਹੜੀ ਪਾਲਿਸੀ ਬਣੀ ਹੋਈ ਆ ਉਹਦੇ ਤਹਿਤ ਰੈੱਡ ਕਾਰਡ ਹੋਲਡਰ ਨੂੰ ਜਾਂ ਵਾਈਟ ਕਾਰਡ ਹੋਲਡਰ ਨੂੰ ਅਲਾਟ ਕਰਨ ਲਈ ਉਹਦੀ ਪਾਲਿਸੀ ਬਣਾ ਕੇ ਤੇ ਇਹਨਾਂ ਨੂੰ 5-5 ਮਰਲੇ ਦੇ ਪਲਾਟ ਉਹਦੇ ਉੱਤੇ ਜਿਹੜੇ ਆ ਕੱਟ ਦਿੱਤੇ ਜਾਣ ਤੇ ਉਹ ਲੋਕ ਆਪਣੇ ਮਿਹਨਤ ਨਾਲ ਬਣਾ ਲੈਣ, ਆਪਣੀ ਕਮਾਈ ਨਾਲ ਬਣਾ ਲੈਣ, ਜਿਸ ਤਰ੍ਹਾਂ ਮਰਜ਼ੀ ਆ ਬਣਾ ਲੈਣ ਤੇ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਉਹ ਖਤਮ ਹੋ ਜੇ। ਉਹ ਮੇਨ ਸਾਡੀ ਮੰਗ ਆ ਵੀ ਉਹ ਇੱਕ ਤੇ ਉਹ ਇਕਨੋਮਿਕਲ ਵੀਕਰ ਸੈਕਸ਼ਨ ਦੀ ਜਗ੍ਹਾ ਵਰਤੋਂ 'ਚ ਆ ਜੇ ਤੇ ਉਹ ਅੱਜ ਤੱਕ ਕਿਸੇ ਸਰਕਾਰ ਨੇ ਵੀ ਉਹ ਸਕੀਮ ਨਹੀਂ ਬਣਾਈ, ਉਹ ਜਗ੍ਹਾ ਪਈਆਂ ਹੋਈਆਂ ਨੇ ਤੇ ਉਹਦੇ 'ਚ ਸਰਕਾਰ ਦਾ ਪੈਸਾ ਵੀ ਕੋਈ ਨਹੀਂ ਖਰਚ ਆਉਣਾ, ਕਿਉਂਕਿ ਜਗ੍ਹਾ ਤੇ ਆਲਰੇਡੀ ਰੱਖੀਆਂ ਹੋਈਆਂ ਰਿਜ਼ਰਵ। ਤੇ ਉਹ ਪਾਲਿਸੀ ਬਣਾ ਕੇ ਇੱਕ ਨੋਟੀਫਿਕੇਸ਼ਨ ਜਿਹੜਾ ਵਾ ਸਰਕਾਰ ਕਰੇ ਤੇ ਉਹ ਉਹਦੇ ਉੱਤੇ ਕਲੀਅਰ ਕਰ ਦੇਵੇ ਵੀ ਇਹ ਜਗ੍ਹਾ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਇਕਨੋਮਿਕਲ ਵੀਕਰ ਸੈਕਸ਼ਨ ਦੀ ਜਗ੍ਹਾ ਆਈ ਰੈੱਡ ਕਾਰਡ ਹੋਲਡਰ ਨੂੰ ਮਿਲਣੀ ਹੈ। ਇਹ ਮੇਨ ਮੰਗ ਹੈ ਸਾਡੀ। ਇਹ ਲਗਭਗ ਜਿਹੜੀਆਂ ਪੰਜ ਮੰਗਾਂ ਜਿਹੜੀਆਂ ਸਰਕਾਰ ਦੇ ਕੋਲ ਪੈਂਡਿੰਗ ਆ ਤੇ ਅਸੀਂ ਇਹ ਸਰਕਾਰ ਨੂੰ ਜਿਹੜਾ ਮੀਡੀਆ ਦੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਸਾਡਾ ਮੰਗ ਪੱਤਰ ਜਿਹੜਾ ਵਿਚਾਰ ਕਰਕੇ ਤੇ ਮੰਗਾਂ ਸਾਡੀਆਂ ਪੂਰੀਆਂ ਕਰੇ। ਅਦਰਵਾਈਜ਼ ਸਾਡਾ ਅਗਲਾ ਜਿਹੜਾ ਸਾਡੀ ਆਪਣੀ ਲਾਮਬੰਦੀ ਕਰਨ ਦੀ ਜਿਹੜੀ ਸਾਡੀ ਆਪਣਾ ਪ੍ਰਪੋਜ਼ਲ ਜਿਹੜੀ ਚੱਲ ਰਹੀ ਆ, ਉਹ ਇਹ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ, ਜਿਸ ਤਰ੍ਹਾਂ ਅੱਜ ਤੋਂ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਤੇ ਇੱਕ ਵਰਕਿੰਗ ਕਮੇਟੀ ਔਰ ਇੱਕ ਐਡਵਾਈਜ਼ਰੀ ਕਮੇਟੀ, ਇਹ ਦੋਨਾਂ ਦੇ ਤਾਲਮੇਲ ਦੇ ਨਾਲ ਅਸੀਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰਧਾਨ ਨਿਯੁਕਤ ਕਰਾਂਗੇ। ਔਰ ਜਿਸ ਤਰ੍ਹਾਂ 23 ਜ਼ਿਲ੍ਹੇ ਆ, 97 ਤਹਿਸੀਲਾਂ, ਜਿਹੜਾ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਹੋਏਗਾ, ਉਹ ਖਾਸ ਕਰਕੇ ਪਹਿਲ ਸਾਡੇ ਇਹ ਹੈ ਕਿ ਜਿਹੜੀਆਂ ਵਿਡੋ ਲੇਡੀਜ਼ ਜਿਹੜੀਆਂ ਗੌਰਮੈਂਟ ਸਰਵਿਸ ਤੋਂ ਰਿਟਾਇਰ ਹੋ ਚੁੱਕੀਆਂ ਨੇ ਤੇ ਸਰੀਰਕ ਪੱਖੋਂ ਵੀ ਜਿਹੜਾ ਆ ਜਾ ਸਕਦੀਆਂ ਨੇ, ਤੇ ਉਹਨਾਂ ਨੂੰ ਅਸੀਂ ਰਿਕੁਐਸਟ ਵੀ ਆ ਵੀ ਉਹ ਅੱਗੇ ਆਉਣ ਤੇ ਅਸੀਂ ਉਹਨਾਂ ਨੂੰ ਜਿਹੜਾ ਵਾ ਪ੍ਰਧਾਨਗੀ ਦੇ ਜ਼ਿੰਮੇਵਾਰੀ ਦੇ ਕੇ ਤੇ ਅਸੀਂ ਫਿਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਪ੍ਰੈਸ ਕਾਨਫਰੰਸਾਂ ਕਰਾਂਗੇ ਤੇ ਉਹਦੇ ਬਾਅਦ ਅਸੀਂ ਫਿਰ ਵੱਡੀ ਪ੍ਰੈਸ ਕਾਨਫਰੰਸ ਜਿਹੜੀ ਆ ਚੰਡੀਗੜ੍ਹ 'ਚ ਕੀਤੀ ਜਾਏਗੀ। ਇਹ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਆ ਬੁਲਾਈ ਗਈ ਆ ਤੇ ਸਰਕਾਰ ਨੂੰ ਇਹੀ ਬੇਨਤੀ ਆ ਵੀ ਮਤਲਬ ਸਾਨੂੰ ਸਾਡੀਆਂ ਮੰਗਾਂ ਦੇ ਉੱਤੇ ਗੌਰ ਕਰਕੇ ਤੇ ਇਹਨਾਂ ਲੋਕਾਂ ਨੂੰ ਲਾਭ ਪਹੁੰਚਾਵੇ। ਧੰਨਵਾਦ, ਜੈ ਹਿੰਦ।